ਇਕੱਤਰ ਬਜ਼ੁਰਗ ਸਾਹਿਬਾਨ, ਸਾਡੀਆਂ ਮਾਵਾਂ, ਨੌਜਵਾਨ ਸਾਥੀ ਤੇ ਇੱਧਰ ਸਾਹਮਣੇ ਬੈਠੇ ਮੇਰੇ ਨਾਲ ਅਹੁਦੇਦਾਰ ਸਾਹਿਬਾਨ, ਜੋ ਵੀ ਤੁਸੀਂ ਅੱਜ ਸਰਦਾਰ ਜਗਸੀਰ ਸਿੰਘ ਦੇ ਘਰ ਚੱਲ ਕੇ ਆਏ ਹੋ, ਸਾਡੇ ਵੱਡੇ ਵੀਰ ਸਰਦਾਰ ਡਿੰਪੀ ਢਿੱਲੋਂ ਜੀ ਲਈ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਤਾਂ ਫਤਿਹ ਅਰਜ਼ ਕਰਦਾ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਫਤਿਹ ਦਾ ਜਵਾਬ ਤੁਸੀਂ ਅਵੇ ਦੇ ਮੁਤਾਬਕ ਹੀ ਦਿੰਦੇ ਹੋ। ਆਦਤ ਪਾਤੀ ਤੁਹਾਨੂੰ ਇਹਨੇ, ਦੋ ਵਾਰੀ ਬੋਲਣਾ ਪੈਂਦਾਗਾ। ਮੇਰੀ ਫਤਿਹ ਨੂੰ ਵੀ ਮਾੜਾ ਜਿਹਾ ਗੱਜ ਵੱਜ ਕੇ, ਕਿਉਂਕਿ ਜਿਹੜੀ ਇਹ ਇਲੈਕਸ਼ਨ ਹੈਗੀ ਇਹ ਇਤਿਹਾਸਕ ਇਲੈਕਸ਼ਨ ਆ। ਤੁਹਾਡੇ ਨਾਲ ਗੱਲਾਂ ਕਰਨੀਆਂ ਨੇ ਦੋ ਚਾਰ, ਤੁਹਾਨੂੰ ਫਿਰ ਸਮਝ ਆਊਗੀ ਵੀ ਫਤਿਹ ਦਾ ਜਵਾਬ ਗੱਜ ਵੱਜ ਕੇ ਕਿਉਂ। ਸੋ ਦੁਬਾਰੇ ਫਤਿਹ ਬੁਲਾਉਣੇ ਆ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ। ਹਾਂ, ਕਿਉਂਕਿ ਜਦੋਂ ਇਲੈਕਸ਼ਨ ਇਤਿਹਾਸਕ ਆ ਤੇ ਫਿਰ ਜੋਸ਼ ਨਾਲ ਫਤਿਹ ਵੀ ਸਾਡੀ ਚੜ੍ਹਦੀ ਕਲਾ ਵਾਲੀ ਹੋਣੀ ਚਾਹੀਦੀ ਹੈ। ਪਹਿਲਾਂ ਤਾਂ ਤੁਸੀਂ ਅੱਜ ਛੋਟੇ ਜਿਹੇ ਸੱਦੇ ਤੇ, ਕੱਲ੍ਹ ਹੀ ਪ੍ਰੋਗਰਾਮ ਬਣਿਆ ਵੀ ਜੀ, ਤੇ ਆ ਵੇਖ ਕੇ ਤਾਂ ਐਂ ਲੱਗਦਾ ਮੈਨੂੰ, ਇਹ ਇਕੱਠ ਵੇਖ ਕੇ ਕਿ ਤੁਸੀਂ ਰੰਗ ਵਾਲਾ ਜਿਹੜਾ ਤੁਹਾਡਾ ਹੈਗਾਗਾ ਮਨ 'ਚ, ਬਾਈ ਜੀ ਆਰਡਰ ਦੇ ਦਿਓ, ਜਿੰਨਾ ਰੰਗ ਲਿਆ ਸਕਦੇ ਹੋ ਲਿਆਓ। ਇਹ ਸਮਝ ਲਓ ਕਿ ਦੌਲੇ ਪਿੰਡ 'ਚੋਂ ਅੱਜ ਸ਼ੁਰੂਆਤ ਹੋ ਗਈ। ਰਾਜਾ ਤਾਂ ਗਿਆ, ਗਈ ਰਾਣੀ ਵੀ। ਹੁਣ ਤੇਈ ਤਰੀਕ ਨੂੰ ਜਿਹੜੇ ਚਮਚੇ ਤੇ ਕੜਛੀਆਂ ਨੇ ਉਹ ਠੋਕਣੇ ਨੇ, ਬਸ ਉਹੀ ਨੇ, ਮਾੜੇ ਮੋਟੇ ਫੁੜ ਫੁੜ ਕਰੀ ਜਾਂਦੇ ਨੇ, ਉਹੀ ਠੋਕਣੇ ਨੇ। ਜਦੋਂ ਵੋਟ ਪਾਉਣ ਜਾਣਾ ਉੱਥੇ ਲਾ ਕੇ ਦੋ ਨੰਬਰ ਤੇ ਬਟਨ ਆਪਣਾ ਬਾਈ ਜੀ ਹੋਰਾਂ ਦਾ, ਡਿੰਪੀ ਬਾਈ ਦੀ ਫੋਟੋ ਲੱਗੀ ਹੋਊ, ਝਾੜੂ ਤੇ ਐਂ ਦੱਬ ਕੇ ਨਾਲ ਦੀ ਨਾਲ ਕਹਿਤਾ ਵੀ ਗਏ ਹੋਏ ਤੁਸੀਂ ਤਾਂ, ਕਿਉਂਕਿ ਲੋਕਾਂ 'ਚ ਰੱਬ ਵਸਦਾ ਆ। ਸਾਡੀਆਂ ਮਾਵਾਂ ਬੈਠੀਆਂ ਨੇ, ਸਾਡੀ ਮਾਂ ਕਹਿੰਦੀ ਪੁੱਤ ਅੱਜ ਜੁਆਇਨ ਕਰਨ ਲੱਗੀ ਆ, ਆਉਣ ਸਾਰ ਮੈਨੂੰ ਕਹਿੰਦੀ, ਕਹਿੰਦੀ ਚਾਲੀ ਪੰਜਾਹ ਸਾਲ ਹੋ ਗਏ ਅਸੀਂ ਕਦੇ ਕਾਂਗਰਸ ਤੋਂ ਬਿਨਾਂ ਵੋਟ ਨਹੀਂ ਪਾਈ ਜੀ। ਸੁਣ ਲੈਣਾ ਤੁਸੀਂ। ਪਰ ਮੈਂ ਇਹ ਮਾਤਾ ਨੂੰ ਕਹਿਣ ਲੱਗਿਆ, ਮਾਤਾ ਮੈਨੂੰ ਨੱਬੇ ਸਾਲ ਹੋ ਗਏ, ਪੜਦਾਦੇ ਨੇ ਸਰਦਾਰ ਭਾਗ ਸਿੰਘ ਨੇ ਸਰਪੰਚ ਰਹੇ ਨੇ ਭੋਪਾਲ ਪਿੰਡ ਦੇ, ਆਜ਼ਾਦੀ ਤੋਂ ਬਾਅਦ ਹੀ ਸਰਪੰਚ ਬਣੇ ਸੀ, ਜਵਾਹਰ ਲਾਲ ਨਹਿਰੂ ਨਾਲ ਕੰਮ ਕੀਤਾ। ਉਸ ਤੋਂ ਬਾਅਦ ਦਾਦਾ ਜੀ ਸਰਪੰਚ ਰਹੇ ਪਿੰਡ ਦੇ, ਇੰਦਰਾ ਜੀ ਨਾਲ ਕੰਮ ਕੀਤਾ। ਤਾਇਆ ਜੀ ਨੇ ਸੰਜੇ ਸਿੰਘ ਨਾਲ ਕੰਮ ਕੀਤਾ ਤੇ ਮੈਂ ਰਾਹੁਲ ਗਾਂਧੀ ਨਾਲ ਕੀਤਾ। ਜਿਹਨੂੰ ਮਰਜ਼ੀ ਪੁੱਛ ਲਓ, ਜਿਹੜਾ ਵੀ ਨੌਜਵਾਨ ਯੂਥ 'ਚ ਕੰਮ ਕਰਦਾ, ਕਿਸੇ ਹੋਰ ਪਾਰਟੀਆਂ 'ਚ ਕਰਦਾ, ਵੀ ਚੁਸਵਿੰਦਰ ਵੀਰ ਚਾਹਲ ਨੇ ਕਾਂਗਰਸ ਪਾਰਟੀ 'ਚ ਕੰਮ ਕੀਤਾ ਕਿ ਨਹੀਂ ਕੀਤਾ। ਪਰ ਇਸ ਇਨਸਾਨ ਦੇ ਜਿਹਦੇ ਅੱਜ ਮੈਂ ਖਿਲਾਫ ਮਾਨਸਾ ਤੋਂ ਚੱਲ ਕੇ ਤੁਹਾਡੀ ਕਚਹਿਰੀ 'ਚ ਆਇਆ, ਬਾਈ ਡਿੰਪੀ ਲਈ ਆਇਆ, ਸਾਡੇ ਵਿਚਕਾਰ ਸਾਡੇ ਵੱਡੇ ਵੀਰ ਰਾਜਵੀਰ ਸਿੰਘ ਜੀ ਘੁੰਮਣ, O S D to C M Punjab ਸਾਡੇ ਵਿੱਚ ਪਹੁੰਚੇ ਨੇ, ਜਿਨ੍ਹਾਂ ਦਾ ਸਾਨੂੰ ਬੇਸਬਰੀ ਨਾਲ ਉਡੀਕ ਸੀ। ਉਹਨਾਂ ਦੇ ਨਾਲ ਐਮਐਲਏ ਸਾਹਿਬ ਸਾਡੇ ਵੱਡੇ ਵੀਰ ਲਾਡੀ ਢੋਸ ਜੀ ਧਰਮਕੋਟ, ਜੋ ਕਿ ਇੱਥੇ ਇੰਚਾਰਜ ਨੇ, ਉਹਨਾਂ ਦੇ ਨਾਲ ਐਮਐਲਏ ਸਾਹਿਬ ਸਬਨਾ ਸਾਹਿਬ ਫਾਜ਼ਿਲਕਾ ਜੀ ਤੇ ਸਾਡੇ ਭੈਣ, ਜਿੰਨੇ ਵੀ ਨਾਲ ਚੱਲ ਕੇ ਆਏ ਨੇ ਸਾਥੀ, ਸਾਰਿਆਂ ਨੂੰ ਮਿਹਰਬਾਨੀ ਤੁਹਾਡਾ ਬਾਈ ਜੀ, ਬੇਸਬਰੀ ਨਾਲ ਉਡੀਕ ਰਹੇ ਸੀ। ਆਓ ਬਾਈ। ਬਹੁਤ ਮਿਹਨਤੀ ਸਾਡਾ ਭਰਾ ਪਿੰਕਾ ਜੀ, ਉਹ ਵੀ ਰਾਜਵੀਰ ਜੀ ਦੇ ਨਾਲ ਆਏ ਨੇ, ਜਿਨ੍ਹਾਂ ਨੇ ਚਾਰੇ ਇਲੈਕਸ਼ਨਾਂ ਦਾ ਬੀੜਾ ਚੁੱਕਿਆ ਹੋਇਆਗਾ। ਬਾਈ ਜੀ ਇਜਾਜ਼ਤ ਤਾਂ ਕਰੀਏ ਗੱਲ ਸ਼ੁਰੂ। ਮੈਂ ਗੱਲ ਕਰ ਰਿਹਾ ਸੀਗਾ ਜੁਆਇਨਿੰਗਾਂ ਦੀ। ਬਾਈ ਜੀ ਤੁਸੀਂ ਅੱਜ ਜੁਆਇਨ ਕਰਾਉਣ ਆਏ ਹੋ। ਇਹ ਮਾਤਾ ਤੋਂ ਗੱਲ ਚੱਲੀ ਸੀ, ਮਾਤਾ ਕਹਿੰਦੀ ਪੰਜਾਹ ਸਾਲ ਹੋ ਗਏ ਪੁੱਤ, ਜਦੋਂ ਦੀ ਪੰਜਾਹ ਸੱਠ ਸਾਲ ਹੋ ਗਏ ਜਦੋਂ ਦੀ ਵੋਟ ਪਾਉਣ ਲੱਗੀ ਮੈਂ ਕਾਂਗਰਸ ਬਿਨਾਂ ਵੋਟ ਨਹੀਂ ਪਾਈ, ਪਰ ਅੱਜ ਜੁਆਇਨ ਕਰਨ ਲੱਗੀ ਆ। ਮੈਂ ਕਿਹਾ ਮਾਤਾ
ਮੇਰਾ ਕੰਮ ਵੀ ਹੱਲ ਹੋਵੇ ਨਾ, ਜਦੋਂ ਉੱਥੇ ਨਹੀਂ ਹੋਇਆ ਵੀ ਕੋਈ ਵੀ ਕੰਮ ਹੋਵੇ, ਉਹ ਮੇਰਾ ਕੰਮ ਅਟਕੇ ਨਾ। ਮੈਂ
ਬਿਲਕੁਲ ਉਹ ਮਾਤਾ ਉਹੀ ਦੱਸਣ ਲੱਗਿਆ। ਮੈਂ ਕਿਹਾ ਮਾਤਾ ਨੱਬੇ ਸਾਲ ਹੋ ਗਏ, ਚਾਰ ਪੀੜ੍ਹੀਆਂ ਕਾਂਗਰਸ 'ਚ ਕੱਢਤੀਆਂ। ਜਿੰਨੇ ਮੇਰੇ ਜਦੋਂ ਮੇਰੀ ਸੁਰਤ ਸੰਭਲੀ ਕੈਪਟਨ ਅਮਰਿੰਦਰ ਮੁੱਖ ਮੰਤਰੀ ਸੀ, ਮੈਂ ਕਦੇ ਨੇੜਿਓਂ ਕੈਪਟਨ ਅਮਰਿੰਦਰ ਨੂੰ ਵੇਖਿਆ ਹੀ ਨਹੀਂ। ਤੇ ਮੇਰੀ ਬਦਕਿਸਮਤੀ ਜਦੋਂ ਚੰਨੀ ਬਣ ਗਿਆ ਉਦੋਂ ਰਾਜਾ ਨੇੜੇ ਲੱਗ ਗਿਆ। ਤੇ ਰਾਜੇ ਨੂੰ ਆ ਜਿਹੜਾ ਤੁਹਾਡਾ ਕੈਂਡੀਡੇਟ ਆ ਰਾਜਾ ਵੜਿੰਗ, ਤੇ ਇਹਨੂੰ ਤਾਂ ਆਮ ਘਰ ਦਾ ਮੁੰਡਾ ਕੋਈ ਮਿਹਨਤੀ ਜੇ ਟੱਕਰ ਜੇ ਐ ਵੇਖਦਾ ਜਿਵੇਂ ਨਹੀਂ ਆਪਾਂ ਕਿਸੇ ਹੋਰ ਦੇਸ਼ 'ਚ ਚਲੇ ਜਾਂਦੇ ਹੁੰਦੇ ਆ ਵੀ ਇਹ ਕੌਣ ਤੁਰਿਆ ਫਿਰਦਾ ਇੱਥੇ, ਇਹ ਕੀ ਕਰਦਾਗਾ। ਇਹ ਰਾਜੇ ਦੀ ਫਿਤਰਤ ਆ ਬਾਈ ਜੀ। ਤੁਸੀਂ ਤੇਰਾਂ ਸਾਲ ਉਸ ਬੰਦੇ ਨੂੰ ਐਮਐਲਏ ਬਣਾਇਆ, ਬਣਾਇਆ ਕਿ ਨਹੀਂ ਬਣਾਇਆ? ਹੱਥ ਖੜਾ ਕਰਕੇ ਦੱਸੋ, ਬਣਾਇਆ ਨਾ? ਉਹ ਬੰਦਾ ਜਦੋਂ ਦਿਲ ਕਰਦਾ ਉਦੋਂ ਬਠਿੰਡੇ, ਜਦੋਂ ਦਿਲ ਕਰਦਾ ਉਦੋਂ ਲੁਧਿਆਣੇ। ਉਹਨੂੰ ਪੁੱਛਣ ਵਾਲਾ ਹੋਵੇ, ਤੈਨੂੰ ਸਿਆਸੀ ਜਨਮ ਦੇਣ ਵਾਲੇ, ਤੈਨੂੰ ਤਕੜਾ ਕਰਨ ਵਾਲੇ, ਉਹ ਤੈਨੂੰ ਪ੍ਰਧਾਨ ਬਣਾਉਣ ਵਾਲੇ, ਉਹ ਤੈਨੂੰ ਐਮਪੀ ਬਣਾਉਣ ਵਾਲੇ ਇਹੀ ਲੋਕ ਨੇ। ਜੇ ਤੂੰ ਐਮਐਲਏ ਬਣਿਆ ਗਿੱਦੜਵਾਹੇ ਤੋਂ, ਤਾਂ ਤੂੰ ਅੱਜ ਐਮਪੀ ਲੁਧਿਆਣੇ ਜਾ ਕੇ ਬਣਿਆ, ਤੈਨੂੰ ਕਿਹਨੇ ਪੁੱਛਣਾ ਸੀ ਜੇ ਤੈਨੂੰ ਇਹ ਦੋ ਹਜ਼ਾਰ ਬਾਰਾਂ 'ਚ ਹੀ ਮਾਂਜ ਦਿੰਦੇ। ਵੱਡੀ ਗਲਤੀ ਹੋਈ ਹੈ ਤੁਹਾਡੇ ਤੋਂ ਜਿਹੜੀ ਤੁਸੀਂ ਅੱਜ ਭੁਗਤ ਰਹੇ ਹੋ। ਹੁਣ ਸਮਾਂ ਆ ਗਿਆ ਤੇਰਾਂ ਸਾਲਾਂ ਦਾ ਹਿਸਾਬ ਕਰਨ ਦਾ ਸਮਾਂ ਆ ਗਿਆ। ਅਸੀਂ ਢਾਈ ਸਾਲ ਮੰਗਦੇ ਹਾਂ, ਸਾਡੇ ਵੱਡੇ ਵੀਰ ਇੱਥੋਂ ਦੇ ਜੰਮੇ, ਢਾਈ ਕਿਉਂ ਮੰਗਦੇ ਆ? ਗਿੱਦੜਵਾਹੇ ਦੇ ਜੰਮੇ, ਗਿੱਦੜਵਾਹੇ ਘਰ, ਗਿੱਦੜਵਾਹੇ ਰਹਿਣਾ। ਬੰਦਾ ਇੱਕ ਸਰਪੰਚੀ ਹਾਰ ਜੇ ਪਿੰਡ ਛੱਡ ਕੇ ਚੰਡੀਗੜ੍ਹ, ਲੁਧਿਆਣੇ, ਬਠਿੰਡੇ ਚਲਾ ਜਾਂਦਾ ਜੀ। ਆਪਾਂ ਦੋ ਇਲੈਕਸ਼ਨਾਂ ਤੁਸੀਂ ਜ਼ੋਰ ਲਾਇਆ, ਤੁਸੀਂ ਕੱਚ ਨਹੀਂ ਛੱਡੀ, ਪਰ ਕਈ ਵਾਰ ਨਾ ਕਿਸਮਤ ਦੇ ਵਿੱਚ ਲਿਖਿਆ ਨਹੀਂ ਹੁੰਦਾ। ਤੁਸੀਂ ਨਹੀਂ ਕੱਚ ਛੱਡੀ, ਤੁਸੀਂ ਉਹਦੀਆਂ ਗੱਲਾਂ 'ਚ ਆ ਗਏ। ਕਈ ਲੋਕ ਉਹਦੀਆਂ ਝੂਠੇ, ਜਿਵੇਂ ਪਹਿਲਾਂ ਬਾਈ ਆਵੇ ਦੱਸ ਕੇ ਗਿਆ ਕਿ ਚੈੱਕ ਲਈ ਫਿਰਦਾ ਸੀ ਵੀ ਮੈਂ ਘਰ ਪਵਾਉਂ ਵੋਟਾਂ ਤੋਂ ਪਹਿਲਾਂ, ਫਿਰਦਾ ਸੀ ਨਾ ਮਾਤਾ ਚੈੱਕ ਲਈ, ਇੱਟਾਂ ਵੀ ਸਟਾ ਦੀਆਂ ਗਈ ਘਰਾਂ 'ਚ। ਇਦਾਂ ਦੇ ਉਹ ਸਟੰਟ ਡਰਾਮੇ ਉਹਦੇ ਖੂਨ 'ਚ ਆ ਤੇ ਉਹ ਕਰੂਗਾ। ਪਰ ਇਸ ਵਾਰ ਇਹ ਗੱਲ ਕਲੀਅਰ ਹੋ ਗਈ ਕਿ ਉਹਦੇ ਡਰਾਮੇ ਨਹੀਂ ਚੱਲਦੇ ਗਿੱਦੜਵਾਹੇ 'ਚ। ਇਹ
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ।
ਇਹ ਕੰਮ ਤੁਸੀਂ ਕਰਤਾ, ਉਹ ਕਲੀਅਰ ਹੋ ਗਿਆ। ਜਿਵੇਂ ਅੱਜ ਜਿਹੜਾ ਇਕੱਠ ਆ, ਇਹ ਜਿਹੜੀਆਂ ਜੁਆਇਨਿੰਗਾਂ ਨੇ, ਤੇ ਤੁਸੀਂ ਸੱਚ ਜਾਣਿਓ, ਪਿੰਡ ਪਿੰਡ ਲੋਕ ਸੱਦ ਰਹੇ ਨੇ ਕਿ ਆ ਜਾਓ, ਸਾਡਾ ਖਹਿੜਾ ਛੁਡਾ ਦਿਓ। ਬਾਈ ਲਾਡੀ ਜੀ ਰੋਜ਼ ਪਿੰਡਾਂ 'ਚ ਨੇ, ਰੋਜ਼ ਜੁਆਇਨਿੰਗਾਂ ਤੇ। ਅੱਜ ਇੱਥੋਂ ਆਪਾਂ ਪੱਚੀ ਤੀਹ ਪਰਿਵਾਰ ਜਿਹੜੇ ਰਲਾ ਰਹੇ ਹਾਂ, ਜਿਹੜੇ ਨੇ ਕਦੇ ਵੀ ਰਾਜੇ ਨੂੰ ਤਾਂ ਛੱਡੋ, ਕਿਸੇ ਹੋਰ ਨੂੰ, ਆਪਣਾ ਕਿਸੇ ਹੋਰ ਪਾਰਟੀ ਨੂੰ ਵੋਟ ਹੀ ਨਹੀਂ ਪਾਈ ਰਾਜੇ ਤੋਂ ਬਿਨਾਂ, ਇਕੱਲੇ ਪੰਜੇ ਤੇ ਮੋਹਰ ਲਾਉਂਦੇ ਸੀ। ਅੱਜ ਉਹ ਪਰਿਵਾਰ ਸਾਡੇ ਚ ਆਏ। ਕਿਉਂ ਆਏ? ਉਹ ਤਾਂ ਸਤਾਏ ਹੋਏ, ਉਹਨਾਂ ਨੇ ਵੀ ਪੜ੍ਹ ਲਿਆ। ਹੁਣ ਮੈਂ ਜ਼ਿਆਦਾ ਲੰਬਾ ਸਮਾਂ ਨਾ ਲੈਂਦਾ ਹੋਇਆ ਬਸ ਇੰਨਾ ਹੀ ਤੁਹਾਨੂੰ ਕਹੂੰਗਾ, ਜਿਹੜਾ ਦੂਜਾ ਲੀਡਰ ਆਪਣਾ ਉਰਦੂ ਵਾਲੇ, ਸਾਡੇ ਸੀਐਮ ਸਾਹਿਬ ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਨੇ ਉਰਦੂ ਵਾਲੇ ਨੇਤਾ ਜੀ, ਉਹਨਾਂ ਦਾ ਵੀ ਇੱਕ ਕੰਮ ਕਰ ਦਿਓ। ਬੜਾ ਸ਼ੌਂਕ ਆ ਉਰਦੂ ਬੋਲਣ ਦਾ, ਜਦੋਂ ਗੱਲ ਸ਼ੁਰੂ ਕਰੂ ਉਹਦੀ ਉਰਦੂ, ਨਾ ਤੁਹਾਨੂੰ ਪਤਾ ਲੱਗੇ ਨਾ ਸਾਨੂੰ ਪਤਾ ਲੱਗੇ। ਠੀਕ ਹੈ, ਜਿਹੜਿਆਂ ਨੂੰ ਆਉਂਦੀ ਹੈ ਇੱਕ ਦੂਜੇ ਨੂੰ ਉਹੀ ਸਮਝਦੇ ਨੇ, ਉਹ ਆਪਸ ਵਿੱਚ ਗੱਲਾਂ ਕਰਕੇ ਚਲੇ ਜਾਂਦੇ ਨੇ। ਉਹ ਕੰਮ ਇਹ ਕਰ ਦੋ, ਉਹ ਤਾਂ ਜਿੱਥੋਂ ਮਰਜ਼ੀ ਲੜ ਲੈ, ਮੇਰੇ ਤੋਂ ਲਿਖ ਕੇ ਲੈ ਲਓ, ਅੱਜ ਲਿਖ ਕੇ ਲੈ ਲਓ, ਉਹਨੂੰ ਤਾਂ ਲੋਕ ਪੰਜਾਬ 'ਚ ਹੁਣ ਝੱਲਦੇ ਨਹੀਂ, ਕਿਉਂਕਿ ਪੰਜਾਬੀ ਭਾਸ਼ਾ ਸਾਡੀ ਪੰਜਾਬ ਦੀ, ਉਹਨੇ ਬੋਲਣੀ ਆ ਉਰਦੂ, ਉਹ ਤਾਂ ਲੋਕਾਂ ਨੂੰ ਵੈਸੇ ਹੀ ਫਿੱਟ ਨਹੀਂ। ਉਹਦਾ ਇੱਕ ਹੀ ਜ਼ਮਾਨਤ ਜ਼ਬਤ ਕਰਾ ਕੇ ਇੱਥੋਂ ਤੋਰ ਦੋ, ਉਹ ਤਾਂ ਆਪੇ ਲਾਹੌਰ, ਪਾਕਿਸਤਾਨ ਉਧਰ ਛੱਡਾਂਗੇ, ਉਰਦੂ ਉਧਰ ਚੱਲਦੀ ਹੈ। ਕਹੇ ਅਸੀਂ ਦੇਵਾਂਗੇ ਵੀ ਪੰਜਾਬ ਵਾਲਿਆਂ ਨੇ ਤਾਂ ਤੇਰਾ ਕੰਮ ਨਿਬੇੜਤਾ, ਹੁਣ ਤੂੰ ਲਾਹੌਰ ਜਾ ਕੇ ਨਾ ਇੱਧਰ ਆਪਦਾ ਸ਼ੌਂਕ ਪੂਰਾ ਕਰ ਲੈ, ਰੱਬ ਦਾ ਵਾਸਤਾ ਗਿੱਦੜਬਾਹੇ ਨੂੰ ਛੱਡ ਦੇ। ਤੈਨੂੰ ਸੋਲਾਂ ਸਾਲ ਵਜ਼ੀਰੀਆਂ ਦਿੱਤੀਆਂ, ਤੈਨੂੰ ਐਮਐਲਏ ਬਣਾਇਆ, ਤੂੰ ਬਣ ਕੇ ਬਠਿੰਡੇ ਵਿੱਤ ਮੰਤਰੀ, ਸਭ ਤੋਂ ਵੱਧ ਪਰਚੇ ਗਿੱਦੜਬਾਹੇ ਨੇ ਤੇ ਕਰੇ, ਸਭ ਤੋਂ ਵੱਧ। ਉਹਦਾ ਤੁਹਾਨੂੰ ਇਨਾਮ ਦਿੱਤਾ ਜਿਹੜਾ ਤੁਸੀਂ ਉਹਨੂੰ ਸੋਲਾਂ ਸਾਲ ਬਣਾਇਆ ਨਾ, ਉਹਦਾ ਇਨਾਮ ਤੁਹਾਨੂੰ ਦੇ ਕੇ ਗਿਆ। ਦੂਜੀ ਗੱਲ ਉਹਦੀ, ਜਿਹੜਾ ਫੁੱਲ ਚੱਕੀ ਫਿਰਦਾ ਉਹ ਨਾ ਆਪਣਾ ਕਦੇ ਸੀ ਤੇ ਨਾ ਕਦੇ ਹੋਣਾ। ਪੰਜਾਬੀ ਇੱਕ ਗੱਲ ਸੁਣ ਲਓ ਧਿਆਨ ਨਾਲ, ਮਾਵਾਂ ਬੈਠੀਆਂ ਨੇ, ਬਜ਼ੁਰਗ ਬੈਠੇ ਹੋ, ਸੱਤ ਸੌ ਨੌਜਵਾਨ ਸਾਡਾ ਉੱਥੇ ਸ਼ਹੀਦ ਹੋ ਗਿਆ। ਉਹਨਾਂ ਦੇ ਭਾਅ ਦਾ ਤਾਂ ਮਰ ਗਿਆ, ਉਹਨਾਂ ਦੇ ਭਾਅ ਦਾ ਤਾਂ, ਪਰ ਸਾਡੇ ਗੱਭਰੂ ਜਵਾਨ ਸ਼ਹੀਦ ਹੋਏ ਨੇ ਸੱਤ ਸੌ। ਤੁਸੀਂ ਸਾਰੇ ਉਹਨਾਂ ਵਿੱਚ ਸੀ ਉਸ ਧਰਨੇ ਦੇ। ਹਜੇ ਉਹ ਧਰਨੇ ਦਾ ਕੋਈ ਸਾਡੇ ਹੱਕ 'ਚ ਫੈਸਲਾ ਨਹੀਂ ਆਇਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ।
ਸਾਡਾ ਜੇ ਆਪਦਾ ਜੀ ਨਹੀਂ ਮਰਿਆ, ਪਰ ਜਿਹੜਾ ਉੱਥੇ ਬੈਠਾ ਉਹ ਸਾਡੇ ਹੀ ਆ। ਜਿਹੜਾ ਇਸ ਦੁੱਖ 'ਚ, ਇਸ ਹਨੇਰੀ 'ਚ, ਇਸ ਤਾਕਤ ਦੇ ਖਿਲਾਫ ਜਾ ਕੇ ਬੈਠ ਗਿਆ, ਉਹ ਸਾਡਾ ਹੀ ਆ। ਉਹ ਤੁਹਾਡੇ ਜਵਾਕਾਂ ਲਈ ਬੈਠਾ ਸੀ ਜਾ ਕੇ। ਜਿਹੜਾ ਅੱਜ ਕਿਸੇ ਦਾ ਜੀ ਵਿਛੜ ਕੇ ਗਿਆ ਨਾ, ਉਹ ਤੁਹਾਡੇ ਜਵਾਕਾਂ ਲਈ ਗਿਆ ਸੀ, ਤੁਹਾਡੀ ਰੋਜੀ ਰੋਟੀ ਲਈ ਗਿਆ ਸੀ, ਕਿਸਾਨੀ ਲਈ ਗਿਆ ਸੀ। ਹਜੇ ਆਪਣੀ ਉਹ ਲੜਾਈ ਵਿੱਚ ਹੀ ਆ ਜਿਹੜਾ ਉਹ ਫੁੱਲ ਚੱਕੀ ਫਿਰਦਾ। ਆਪਾਂ ਤਾਂ ਜਿਉਂਦੇ ਜੀ ਜਿੰਨਾ ਟਾਈਮ ਕਿਸਾਨਾਂ ਦਾ, ਜਿਹੜਾ ਪੂਰੀ ਦੁਨੀਆ ਦਾ ਢਿੱਡ ਭਰਦਾ, ਉਹਦਾ ਹੱਲ ਨਹੀਂ ਕਰਦੇ ਇਹ, ਆਪਾਂ ਉਹ ਬੰਦੇ ਨੂੰ ਮੱਥੇ ਨਹੀਂ ਲਾਉਣਾ। ਉਹਨੂੰ ਤਾਂ ਘੇਰ ਕੇ ਸਵਾਲ ਕਰਿਆ ਕਰੋ ਵੀ ਸੱਤ ਸੌ ਨੌਜਵਾਨ ਸਾਡਾ ਕਿਹੜੇ ਖਾਤੇ ਪਾਉਂਗੇ ਓਏ। ਇੱਕ ਉਹਦਾ ਡਰਾਮਾ ਕੱਲ ਮੈਂ ਇੰਟਰਵਿਊ ਸੁਣ ਰਿਹਾ ਸੀ, ਬਾਈ ਜੀ ਬੈਠਾ ਕਹਿ ਰਿਹਾ, ਪਤਾ ਕੀ ਕਹਿ ਰਿਹਾ? ਮੇਲਾ ਲਾਇਆ ਜਿਵੇਂ ਹੁਣ ਆਪਾਂ ਆ ਮਾਵਾਂ ਬੈਠੀਆਂ ਨੇ, ਮੁੰਡੇ ਤੇਰੀ ਉਮਰ ਕਿੰਨੀ ਆ? ਉਹ ਕਹਿੰਦਾ ਜੀ ਮੇਰੀ ਤੇਈ ਸਾਲ ਆ। ਆ ਭਰਤੀ ਕਰੋ ਇਹਨੂੰ ਤਾਂ ਐਂ ਜਿਵੇਂ ਨਹੀਂ ਬਸ ਆ ਕਰਾ ਦਿਓ ਭਰਤੀ, ਆ ਨੋਟ ਕਰੋ। ਤਿੰਨ ਚਾਰ ਬੰਦਿਆਂ ਨੂੰ ਐਂ ਭਰਤੀ ਕਰਾਈ ਜਾਂਦਾ ਵੀ ਆ ਕਰ ਦੋ, ਆ ਕਰ ਦੋ। ਇਹ ਡਰਾਮੇ ਲੋਕ ਹੁਣ ਸਮਝ ਗਏ। ਬਠਿੰਡੇ ਗਿਆ, ਕਹਿੰਦਾ ਮੰਤਰੀ ਬਣਾ ਦਿਓ, ਐਮਐਲਏ ਬਣਾ ਦਿਓ, ਚਿਮਣੀਆਂ ਨਹੀਂ ਬੰਦ ਹੋਣਗੀਆਂ। ਇਹ ਥਰਮਲ ਦੇ ਵਿੱਚ ਘਰ ਘਰ ਨੌਕਰੀ, ਕਿੰਨੀ ਨੌਕਰੀ? ਪੱਚੀ ਹਜ਼ਾਰ ਦਿਓ। ਪੁੱਛੋ ਜਾ ਕੇ ਬਠਿੰਡੇ ਵਾਲਿਆਂ ਨੂੰ, ਤੁਹਾਡੀਆਂ ਰਿਸ਼ਤੇਦਾਰੀਆਂ ਹੋਣਗੀਆਂ ਵੀ ਕਿੰਨੇ ਲਵਾਤੇ ਇਸ ਬੰਦੇ ਨੇ। ਇਹ ਕਹਿੰਦਾ ਸੀਗਾ ਕਾਰਖਾਨਾ ਲਵਾਉਂ, ਮੇਰੀ ਹੈਗੀ ਆ ਉਹਨਾਂ ਨਾਲ ਸੈਟਿੰਗ, ਆਪਣੇ ਸਾਈਕਲ ਵਾਲਿਆਂ ਨਾਲ, ਹੀਰੋ ਗਰੁੱਪ ਵਾਲਿਆਂ ਨਾਲ, ਇੱਥੇ ਪੱਚੀ ਹਜ਼ਾਰ ਨੌਕਰੀ ਦਊਂ। ਪੁੱਛੋ ਕਿਹੜਾ ਕਾਰਖਾਨਾ ਆ? ਸਭ ਗੱਪ ਨੇ। ਰਾਜਾ ਤੇ ਡਰਾਮੇਬਾਜ਼ ਨੇ। ਤੁਸੀਂ ਸੋਲਾਂ ਸਾਲ ਮਨਪ੍ਰੀਤ ਨੂੰ ਝੱਲ ਲਿਆ, ਤੇਰਾਂ ਸਾਲ ਰਾਜੇ ਨੂੰ। ਰੱਬ ਦਾ ਵਾਸਤਾ ਦੌਲੇ ਵਾਲਿਓ, ਤੁਹਾਡੇ ਅੱਗੇ ਹੱਥ ਜੋੜ ਕੇ ਕਹਿਣਾ, ਢਾਈ ਸਾਲ ਉਸ ਬੰਦੇ ਨੂੰ ਦੇ ਦਿਓ ਜਿਹੜਾ ਤੁਹਾਡੇ 'ਚ ਰਿਹਾ, ਤੁਹਾਡੇ 'ਚ ਹਾਰਨ ਤੋਂ ਬਾਅਦ ਵੀ ਰਿਹਾ, ਤੁਹਾਡੇ ਦੁੱਖ ਸੁੱਖ ਦਾ ਸਾਥੀ ਆ, ਤੁਹਾਡੇ ਗਿੱਦੜਵਾਹੇ ਜੰਮਿਆ ਤੇ ਇੱਥੇ ਹੀ ਰਹਿਣਾ ਪੂਰੇ ਪਰਿਵਾਰ ਨੇ। ਇਹ ਗਿੱਦੜਵਾਹੇ ਜੰਮੇ ਨਹੀਂ, ਕੋਈ ਨਹੀਂ ਜੰਮਿਆ ਦੋਨਾਂ ਚੋਂ, ਨਾ ਦੋਨਾਂ ਦਾ ਘਰ ਆ, ਇੱਕ ਦਾ ਘਰ ਮੁਕਤਸਰ ਆ, ਇੱਕ ਦਾ ਬਠਿੰਡੇ ਤੇ ਬਾਦਲ ਆ। ਇੱਕ ਐਮਐਲਏ ਬਣ ਗਿਆ ਜਾ ਕੇ ਬਠਿੰਡੇ ਤੋਂ, ਹੁਣ ਇੱਕ ਬਣ ਗਿਆ ਐਮਪੀ ਲੁਧਿਆਣੇ ਤੋਂ। ਬਸ ਇੰਨਾ ਕੀ ਧਿਆਨ ਰੱਖੋ। ਹੁਣ ਬਾਈ ਦੀ ਵਾਰੀ ਆ, ਹੁਣ ਬਾਈ ਦੀ ਵਾਰੀ ਆ, ਆਪਾਂ ਦੇਣੀ ਆ। ਤੁਹਾਡੇ ਅੱਗੇ ਸਾਡੀ ਇਹੋ ਹੱਥ ਜੋੜ ਕੇ ਅਪੀਲ ਆ, ਤੁਸੀਂ ਇੰਨੇ ਮਿਹਨਤੀ ਹੋ, ਠੀਕ ਹੈ, ਤੁਸੀਂ ਅੱਜ ਜਿਹੜਾ ਇਹ ਸਾਡਾ ਹੌਸਲਾ ਵਧਾਇਆ ਇਹ ਇਕੱਠ ਕਰਕੇ, ਪ੍ਰਮਾਤਮਾ ਕਰੇ ਚੜ੍ਹਦੀ ਕਲਾ ਹੀ ਰਹੂਗੀ। ਅਗਲੀ ਗੱਲ ਇੱਕ ਹੋਰ ਤੁਹਾਡੇ ਤੋਂ ਮੰਗ ਕਰਦੇ ਆ, ਉਹ ਵੀ ਕਰਦੇ ਹੋ ਪੂਰੀ। ਜਿਵੇਂ ਨਾ ਅਵੇ ਨੇ ਪਹਿਲਾਂ ਹੱਥ ਖੜੇ ਕਰਾਏ ਸੀਗੇ, ਪਹਿਲਾਂ ਇੱਕ ਤੁਹਾਡੇ ਕੋਲ ਮੈਂ ਵੀ ਕਰਵਾਉਂਗਾ। ਇੱਕ ਕੰਮ ਕਰਨਾ ਤੁਸੀਂ, ਪਹਿਲਾਂ ਦੱਸੋ ਕਰੋਗੇ ਜੇ ਕਹਾਂਗੇ ਨਾ? ਐ ਨਹੀਂ ਜਿਵੇਂ ਅਵੇ ਲਈ ਕਰਦੇ ਹੋ, ਉਵੇਂ ਹੱਥ ਖੜੇ ਕਰਕੇ ਦੋਨੇ ਕਰੋਗੇ? ਚਲੋ ਫਿਰ ਸੁਣ ਲਓ, ਕਰਕੇ ਦਿਓ ਇਹ ਕੰਮ। ਇਹ ਨਾ ਦੋ ਤਿੰਨ ਦਿਨਾਂ ਦਾ ਰੋਈ ਜਾਂਦਾ, ਚੀਕਾਂ ਮਾਰੀ ਜਾਂਦਾ, ਉੱਥੇ ਲਾਈਵ ਹੋ ਗਿਆ, ਉੱਥੇ ਹੋ ਗਿਆ। ਅਕੇ ਯਾਰ ਮੇਰੀ ਸਾਡੀ ਭੈਣ ਬਾਰੇ ਕਹਿੰਦਾ, ਅੰਮ੍ਰਿਤਾ ਵੜਿੰਗ ਬਾਰੇ, ਕਿ ਯਾਰ ਮੇਰੀ ਘਰ ਵਾਲੀ ਸਵੇਰੀ ਸੁਰਖੀ ਪਾਊਡਰ ਬਿੰਦੀ ਲਾ ਕੇ ਚਲੀ ਜਾਂਦੀ ਹੈ, ਮੇਰੀ ਰੋਟੀ ਕੌਣ ਪਕਾਊ? ਲੈ ਬਾਈ ਬਣ ਕੇ ਕੰਮ ਕਰ ਦੋ, ਮਾਂਜ ਕੇ ਤੋਰ ਦੋ, ਰੋਟੀਆਂ ਜੋਗਰੀ ਰੱਖਣੀਆਂ ਭੈਣ ਆਪਾਂ ਸੇਵਾ ਲਈ, ਆਪਾਂ ਸੇਵਾ ਲਈ ਡਿੰਪੀ ਢਿੱਲੋਂ ਇਹਨਾਂ ਤੋਂ ਬਹੁਤ ਸੇਵਾ ਕਰਾ ਲਈ, ਬਸ ਰੋਟੀਆਂ ਉੱਥੇ ਹੀ ਰੱਖੋ ਇਹਨਾਂ ਨੂੰ। ਤਾਂ ਇੰਨਾ ਕਹਿੰਦਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ, ਤੁਹਾਡਾ ਹਰ ਕਦਮ ਸਾਡੇ ਸਿਰ ਮੱਥੇ। ਆਖਿਰ ਦੇ ਵਿੱਚ ਦੋ ਨਾਅਰੇ ਦਾ ਜਵਾਬ ਪੂਰੀ ਗੱਜ ਵੱਜ ਕੇ, ਨਾਅਰੇ ਦਾ ਜਵਾਬ ਨਾਅਰੇ ਨਾਲ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ, ਸਰਦਾਰ ਡਿੰਪੀ ਢਿੱਲੋਂ ਜਿੰਦਾਬਾਦ। ਨਾ ਜਾਨ ਨਾਲ ਸਰਦਾਰ ਡਿੰਪੀ ਢਿੱਲੋਂ ਜਿੰਦਾਬਾਦ, ਡਿੰਪੀ ਤੇਰੀ ਸੋਚ ਤੇ। ਧੰਨਵਾਦ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ।
ਉਹਨਾਂ ਦੀ ਮੈਂ ਬੇਨਤੀ ਕਰਦਾ।